ਮੇਰਾ ਵੀ ਸਫ਼ਰ ਜਿਹੜਾ ਪੇਜੈਂਟ ਤੋਂ ਹੀ ਸ਼ੁਰੂ ਹੋਇਆ ਸੀ। ਪੇਜੈਂਟ ਵੀ ਇੱਥੋਂ ਹੀ ਸ਼ੁਰੂ ਕੀਤੇ ਸੀ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ, ਮਿਸਿਸ ਪੰਜਾਬ, ਫਿਰ ਮਿਸਿਸ ਨਾਰਥ ਇੰਡੀਆ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਸੁਪਨੇ ਦੇਖੋ, ਹੈ ਨਾ, ਜ਼ਰੂਰ ਪੂਰੇ ਹੁੰਦੇ ਨੇ। ਵਾਹਿਗੁਰੂ ਨੇ ਇੰਨੇ ਸੋਹਣੇ ਰਾਹ ਬਣਾ ਦਿੱਤੇ ਕਿ ਉਹ ਸੁਪਨੇ ਕਿੱਦਾਂ ਪੂਰੇ ਹੁੰਦੇ ਗਏ, ਮੈਨੂੰ ਆਪ ਨਹੀਂ ਪਤਾ ਚੱਲਿਆ। ਬੜੇ ਸਾਰੇ ਉਤਾਰ ਚੜਾਵ ਲਾਈਫ 'ਚ ਆਉਂਦੇ ਨੇ। ਪਤਾ ਹੁੰਦਾ ਕਿ ਅਸੀਂ ਇਸ ਜਗ੍ਹਾ 'ਤੇ ਪਹੁੰਚਣਾ, ਬਟ ਰਾਹ ਨਹੀਂ ਪਤਾ ਹੁੰਦਾ ਵੀ ਆਪਾਂ ਜਾਣਾ ਕਿੱਦਾਂ ਉੱਥੇ, ਹੈ ਨਾ। ਪੇਜੈਂਟ ਤੋਂ ਹੀ ਸ਼ੁਰੂ ਕੀਤਾ ਸੀਗਾ ਅਤੇ ਇੱਕ ਦਿਨ ਕਿੱਦਾਂ ਬਾਲੀਵੁੱਡ 'ਚ ਜਗ੍ਹਾ ਬਣਾ ਲਈ ਅਤੇ ਕਿੱਦਾਂ ਫਿਰ ਬਾਲੀਵੁੱਡ 'ਚ ਇਹ ਪਰਮਾਤਮਾ ਨੇ, ਉਸਨੇ ਮੇਰਾ ਸਾਥ ਦਿੱਤਾ। ਮੈਨੂੰ ਮੇਰੀ ਇੰਟਰਵਿਊ ਦੇ ਲਈ ਦੂਰਦਰਸ਼ਨ ਬੁਲਾਇਆ ਗਿਆ ਸੀ ਸਭ ਤੋਂ ਪਹਿਲੇ, ਉੱਥੋਂ ਦੀ ਮੇਰੀ ਸ਼ੁਰੂਆਤ ਹੋਈ। ਡਾਇਰੈਕਟ ਮੈਨੂੰ ਕਰਮਜੀਤ ਅਨਮੋਲ ਜੀ ਦੀ ਕਾਲ ਆਈ ਇੱਕ ਦਿਨ ਕਿ ਹਾਂਜੀ, ਇੱਦਾਂ ਫਿਲਮ ਹੋ ਰਹੀ ਹੈ, ਤੇਰੀ ਮੇਰੀ ਗੱਲ ਬਣ ਗਈ ਫਿਲਮ ਸੀਗੀ, ਜਿਹਦੀ ਕਿ ਅੰਬਾਲਾ 'ਚ ਸ਼ੂਟਿੰਗ ਹੋਣੀ ਸੀਗੀ। ਔਰ ਕਿਸ ਤਰ੍ਹਾਂ ਮੈਨੂੰ ਇੱਕ ਦਿਨ ਕਾਲ ਆਈ ਹੈ ਬਸ ਕਿ ਇੱਦਾਂ ਕਿ ਮੈਮ, ਤੁਹਾਡੀ ਪ੍ਰੋਫਾਈਲ ਸਿਲੈਕਟ ਹੋ ਗਈ ਹੈ, ਇੱਕ ਬਾਲੀਵੁੱਡ ਮੂਵੀ ਬਣ ਰਹੀ ਹੈ ਜਿਹਦਾ ਨਾਮ ਐਨੀਮਲ ਹੈ। ਜਿਨ੍ਹਾਂ ਨੂੰ ਅਸੀਂ ਹਮੇਸ਼ਾ ਹੀ ਟੀ ਵੀ 'ਤੇ ਦੇਖਿਆ ਸੀ, ਉਹਨਾਂ ਦੇ ਨਾਲ ਕੰਮ ਕਰਨ ਦਾ ਅੱਜ ਮੈਨੂੰ ਮੌਕਾ ਮਿਲ ਰਿਹਾ ਸੀ। ਉਹ ਮੇਰੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਦਿਨ ਸੀਗੇ ਜਦੋਂ ਮੈਂ ਰਣਬੀਰ ਨਾਲ ਕੰਮ ਕੀਤਾ। ਕਿ ਮੈਨੂੰ ਹਮੇਸ਼ਾ ਹੀ ਇਹ ਹੁੰਦਾ ਕਿ ਸੀਰੀਅਲ ਨਾਲੋਂ ਮੂਵੀਜ਼ ਵਧੀਆ, ਕਿ ਥੋੜ੍ਹਾ ਕੰਮ ਕਰਨਾ, ਆਪਣੇ ਪਰਿਵਾਰ ਨਾਲ ਵੀ ਰਹਿਣਾ। ਮੈਂ ਇੱਕੋ ਹੀ ਚੀਜ਼ ਕਹਿੰਦੀ ਹੁੰਦੀ ਹਾਂ ਹਮੇਸ਼ਾ, ਜੇਕਰ ਤੁਹਾਡੀ ਨੀਅਤ ਸਾਫ਼ ਹੈ ਨਾ, ਤੁਹਾਨੂੰ ਹਰ ਚੀਜ਼ ਆਪ ਮਿਲਦੀ ਹੈ, ਪਰਮਾਤਮਾ ਤੁਹਾਡਾ ਆਪ ਸਾਥ ਨਿਭਾਉਂਦਾ ਹੈ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ O T T ਦਾ ਜ਼ਮਾਨਾ ਚੱਲ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਹਰ ਨਵੇਂ ਲੜਕੇ ਲੜਕੀਆਂ ਨੂੰ ਕੰਮ ਮਿਲਣਾ ਬਹੁਤ ਹੀ ਜ਼ਿਆਦਾ ਆਸਾਨ ਹੋ ਚੁੱਕਾ ਹੈ, ਪਰ ਇੱਥੇ ਕੰਮ ਮਿਲਦਾ ਤਾਂ ਜ਼ਰੂਰ ਹੈ, ਲੇਕਿਨ ਇ- ਉਸ ਜਗ੍ਹਾ ਤੱਕ ਪਹੁੰਚਣ ਲਈ ਬਹੁਤ ਸਾਰਾ ਸਟਰਗਲ, ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੈ, ਤਾਂ ਜੋ ਟੈਲੈਂਟਡ ਪਰਸਨ ਹੀ ਇੱਥੇ ਅੱਗੇ ਆ ਪਾਉਂਦਾ ਹੈ। ਅੱਜ ਤੁਹਾਨੂੰ ਇੱਕ ਇਹੋ ਜਿਹੇ ਪਰਸਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ Beauty Pageant ਦੇ ਵਿੱਚੋਂ ਨਿਕਲ ਕੇ ਫਿਲਮ ਇੰਡਸਟਰੀ ਦੇ ਵਿੱਚ, ਬਾਲੀਵੁੱਡ ਫਿਲਮ ਇੰਡਸਟਰੀ ਵਿੱਚ ਆਪਣਾ ਚੰਗਾ ਨਾਮ ਕਮਾਇਆ ਹੈ। ਮੇਰੀ ਮੁਰਾਦ ਜੋਤੀ ਅਰੋੜਾ ਜੀ ਨਾਲ। ਸਤਿ ਸ਼੍ਰੀ ਅਕਾਲ ਜੋਤੀ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਜੋਤੀ ਜੀ, ਪਹਿਲਾਂ ਤਾਂ ਤੁਹਾਡਾ ਲੁਧਿਆਣੇ ਆਉਣ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਸੀਂ ਤਾਂ ਤਕਰੀਬਨ ਲੁਧਿਆਣੇ 'ਚ ਦੇਖਦੇ ਹੁੰਦੇ ਸੀਗੇ ਕਿ ਤੁਸੀਂ Beauty Pageant ਦੇ ਵਿੱਚ ਛਾਏ ਹੁੰਦੇ ਸੀਗੇ, ਅਤੇ ਸਾਨੂੰ ਅ, ਸਭ ਤੋਂ ਪਹਿਲਾਂ ਇਹ ਦੱਸੋ, Beauty Pageant 'ਚੋਂ ਨਿਕਲ ਕੇ ਤੁਸੀਂ ਤੁਹਾਨੂੰ ਅ, ਇੱਕਦਮ ਤੁਸੀਂ ਬਾਲੀਵੁੱਡ ਦੀ ਦੁਨੀਆ 'ਚ ਚਲੇ ਗਏ ਹੋ, ਵੀ ਆਮ ਤੌਰ 'ਤੇ ਬਹੁਤ ਸਾਰਾ ਸਟਰਗਲ ਦਾ ਸਟਰਗਲ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਸਟਰਗਲ ਰਿਹਾ ਹੈਗਾ? ਅਤੇ ਅਤੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਵੀ ਦੱਸੋ।
ਬਿਲਕੁਲ ਜੀ, ਮੇਰਾ ਵੀ ਸਫ਼ਰ ਜਿਹੜਾ ਪੇਜੈਂਟ ਤੋਂ ਹੀ ਸ਼ੁਰੂ ਹੋਇਆ ਸੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ, ਮੈਂ ਲੁਧਿਆਣੇ ਦੀ ਹੀ ਜੰਮਪਲ ਹਾਂ ਅਤੇ ਲੁਧਿਆਣਾ ਮੇਰੇ ਲਈ ਆਪਣਾ ਹੀ ਸ਼ਹਿਰ ਹੈ। ਸੋ ਮੇਰਾ ਬਚਪਨ ਇੱਥੇ ਬੀਤਿਆ ਅਤੇ ਮੈਂ ਪੇਜੈਂਟ ਵੀ ਇੱਥੋਂ ਹੀ ਸ਼ੁਰੂ ਕੀਤੇ ਸੀ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ, ਮਿਸਿਸ ਪੰਜਾਬ, ਫਿਰ ਮਿਸਿਸ ਨਾਰਥ ਇੰਡੀਆ, ਔਰ ਮਤਲਬ ਇੰਨਾ ਕੁਛ ਲਾਈਫ 'ਚ ਬਾਅਦ 'ਚ ਚੇਂਜ ਹੋ ਗਿਆ ਕਿ ਸੋਚਿਆ ਵੀ ਨਹੀਂ ਸੀਗਾ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਸੁਪਨੇ ਦੇਖੋ, ਹੈ ਨਾ, ਜ਼ਰੂਰ ਪੂਰੇ ਹੁੰਦੇ ਨੇ। ਸੁਪਨੇ ਮੈਂ ਵੀ ਵੇਖੇ ਸੀ, ਬਟ ਪਤਾ ਨਹੀਂ ਸੀਗਾ ਕਿ ਕਿੱਦਾਂ ਪੂਰੇ ਹੋਣਗੇ ਉਹ। ਵਾਹਿਗੁਰੂ ਨੇ ਇੰਨੇ ਸੋਹਣੇ ਰਾਹ ਬਣਾ ਦਿੱਤੇ ਕਿ ਉਹ ਸੁਪਨੇ ਕਿੱਦਾਂ ਪੂਰੇ ਹੁੰਦੇ ਗਏ, ਮੈਨੂੰ ਆਪ ਨਹੀਂ ਪਤਾ ਚੱਲਿਆ। ਬਹੁਤ ਸਾਰਾ ਸਟਰਗਲ ਵੀ ਰਿਹਾ ਇਹਦੇ ਵਿੱਚ, ਬੜੇ ਸਾਰੇ ਉਤਾਰ ਚੜਾਵ ਲਾਈਫ 'ਚ ਆਉਂਦੇ ਨੇ। ਪਤਾ ਹੁੰਦਾ ਕਿ ਅਸੀਂ ਇਸ ਜਗ੍ਹਾ 'ਤੇ ਪਹੁੰਚਣਾ, ਬਟ ਰਾਹ ਨਹੀਂ ਪਤਾ ਹੁੰਦਾ ਵੀ ਆਪਾਂ ਜਾਣਾ ਕਿੱਦਾਂ ਉੱਥੇ, ਹੈ ਨਾ। ਪੇਜੈਂਟ ਤੋਂ ਹੀ ਸ਼ੁਰੂ ਕੀਤਾ ਸੀਗਾ ਅਤੇ ਇੱਕ ਦਿਨ ਕਿੱਦਾਂ ਬਾਲੀਵੁੱਡ 'ਚ ਜਗ੍ਹਾ ਬਣਾ ਲਈ ਅਤੇ ਕਿੱਦਾਂ ਫਿਰ ਬਾਲੀਵੁੱਡ 'ਚ ਇਹ ਪਰਮਾਤਮਾ ਨੇ, ਉਸਨੇ ਮੇਰਾ ਸਾਥ ਦਿੱਤਾ। ਕਹਿੰਦੇ ਨੇ ਨਾ, ਜਦੋਂ ਅਸੀਂ ਵਾਹਿਗੁਰੂ ਦੀ ਬਾਂਹ ਫੜਦੇ ਹਾਂ ਤਾਂ ਸ਼ਾਇਦ ਅਸੀਂ ਛੱਡ ਦਈਏ, ਪਰ ਜੇਕਰ ਪਰਮਾਤਮਾ ਤੁਹਾਡਾ ਬਾਂਹ ਫੜ ਲਏ ਨਾ, ਤਾਂ ਉਹ ਕਦੀ ਨਹੀਂ ਛੱਡਦਾ। ਬਸ ਉਹ ਮਿਹਨਤ ਅਤੇ ਲਗਨ ਮੈਨੂੰ ਇੱਥੇ ਤੱਕ ਲੈ ਆਈ, ਮੈਂ ਖੁਦ ਵੀ ਨਹੀਂ ਸੋਚਿਆ ਸੀ ਕਦੀ।
ਹਾਂਜੀ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਆਮ ਤੌਰ 'ਤੇ ਕਾਫੀ ਸਾਰੀਆਂ ਫਿਲਮਾਂ ਵਿੱਚ ਅਸੀਂ ਰੋਲ ਨਿਭਾਉਂਦੇ ਦੇਖਿਆ। ਇੱਕ ਪਿੱਛੇ ਜਿਹੇ ਤੁਹਾਡੀ ਇੱਕ ਫਿਲਮ ਆਈ ਸੀਗੀ ਐਨੀਮਲ ਫਿਲਮ 'ਚ, ਉਹ 'ਚ ਰਣਬੀਰ ਕਪੂਰ ਨਾਲ ਤੁਹਾਨੂੰ ਕੰਮ ਕਰਦੇ ਗਏ ਦਿਖਾਇਆ ਗਿਆ। ਬਟ ਹੈਰਾਨੀ ਵਾਲੀ ਗੱਲ ਇਹ ਹੈ ਕਿ ਆਮ ਤੌਰ 'ਤੇ ਹਰ ਕਿਸੇ ਨਾ ਕਿਸੇ ਪਰਸਨ ਨੂੰ ਇਸ ਲੈਵਲ ਤੱਕ, ਇਸ ਪਲੇਟਫਾਰਮ ਤੱਕ ਪਹੁੰਚਣ ਲਈ ਬਹੁਤ ਡਿਫੀਕਲਟੀਜ਼, ਬਹੁਤ ਮੁਸ਼ਕਲਾਂ ਦਾ, ਬਹੁਤ ਸਾਰਾ ਸਟਰਗਲ ਦਾ ਸਾਹਮਣਾ ਕਰਕੇ ਇੱਥੇ ਤੱਕ ਪਹੁੰਚਦਾ ਹੈਗਾ। ਇਹ ਇਹ ਫਿਲਮੀ ਦੁਨੀਆ ਦੇ ਵਿੱਚ ਤੁਹਾਨੂੰ ਐਕਟਿੰਗ ਕਰਨ ਦਾ ਮੌਕਾ ਜਿਹੜਾ ਮਿਲਿਆ ਹੋਗਾ, ਉਹ ਪਹਿਲਾ ਕਿਹੜਾ ਪਲੇਟਫਾਰਮ ਸੀਗਾ, ਉਹ ਪਹਿਲਾ ਕਿਹੜਾ ਪ੍ਰੋਜੈਕਟ ਸੀਗਾ, ਉਹਦੇ ਬਾਰੇ ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਜ਼ਰੂਰ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ Beauty Pageant ਤੋਂ ਸ਼ੁਰੂ ਕੀਤਾ ਸੀ। ਦੋ ਹਜ਼ਾਰ ਪੰਦਰਾਂ ਵਿੱਚ ਮੈਂ ਮਿਸਿਸ ਪੰਜਾਬ 'ਚ ਪਾਰਟੀਸਪੇਟ ਕੀਤਾ ਔਰ ਮੈਂ ਉਹ ਜਿੱਤੀ ਨਹੀਂ ਸੀਗੀ। ਅੱਜ ਮੈਂ ਪ੍ਰਾਊਡਲੀ ਕਹਿੰਦੀ ਹਾਂ ਕਿ ਹਾਂ, ਮੈਂ ਜਿੱਤੀ ਨਹੀਂ ਸੀ। ਜੇਕਰ ਮੈਂ ਜਿੱਤ ਜਾਂਦੀ ਤਾਂ ਸ਼ਾਇਦ ਮੈਂ ਉੱਥੇ ਹੀ ਬੈਠ ਜਾਂਦੀ। ਉਸ ਹਾਰ ਨੇ ਮੈਨੂੰ ਸਿਖਾਇਆ ਕਿ ਮੇਰੀਆਂ ਕਮੀਆਂ ਕੀ ਨੇ, ਉਹਨਾਂ ਨੂੰ ਦੂਰ ਕਿਸ ਤਰ੍ਹਾਂ ਕਰਨਾ ਹੈ। ਮੈਂ ਮਿਸਿਸ ਨਾਰਥ ਇੰਡੀਆ 'ਚ ਪਾਰਟੀਸਪੇਟ ਕੀਤਾ, ਆਪਣੀਆਂ ਕਮੀਆਂ ਨੂੰ ਦੂਰ ਕਰਕੇ ਕੀਤਾ। ਮੈਂ ਆਪਣੇ ਆਪ 'ਤੇ ਵਰਕ ਕੀਤਾ, ਯੋਗਾ, ਮੈਡੀਟੇਸ਼ਨ, ਜਿਹਨੇ ਕਿ ਮੈਨੂੰ ਆਪਣੇ ਆਪ ਦੇ ਨਾਲ ਨਾਲ ਉਸ ਗੁਰੂ ਨਾਲ ਵੀ ਮਿਲਾ ਦਿੱਤਾ ਅਤੇ ਸ਼ਾਇਦ ਮੇਰੇ ਰਸਤੇ ਤਾਂ ਹੀ ਆਸਾਨ ਹੋ ਗਏ। ਫਿਰ ਨਾਰਥ ਇੰਡੀਆ ਵਿਨ ਕਰ ਲਿੱਤਾ। ਉਸ ਤੋਂ ਬਾਅਦ ਮੈਨੂੰ ਮੇਰੀ ਇੰਟਰਵਿਊ ਦੇ ਲਈ ਦੂਰਦਰਸ਼ਨ ਬੁਲਾਇਆ ਗਿਆ ਸੀ ਸਭ ਤੋਂ ਪਹਿਲੇ। ਉੱਥੋਂ ਦੀ ਮੇਰੀ ਸ਼ੁਰੂਆਤ ਹੋਈ। ਮੈਂ ਆਪਣੀ ਇੰਟਰਵਿਊ ਦੇਣ ਲਈ ਗਈ ਸੀ, ਬਟ ਉੱਥੋਂ ਹੀ ਮੈਨੂੰ ਉਹਨਾਂ ਨੇ ਔਫਰ ਕੀਤਾ ਕਿ ਤੁਸੀਂ ਕਿਉਂ ਨਾ ਸਾਡਾ ਪ੍ਰੋਗਰਾਮ ਸ਼ੁਰੂ ਕਰੋ ਐਜ਼ ਐਨ ਐਂਕਰ। ਸੋ ਮੈਂ ਉੱਥੇ ਐਂਕਰਿੰਗ ਸਟਾਰਟ ਕੀਤੀ। ਐਂਕਰਿੰਗ ਦੇ ਦੌਰਾਨ ਹੀ ਮੈਨੂੰ ਸੈਲੀਬ੍ਰਿਟੀਜ਼ ਨਾਲ ਮਿਲਣਾ ਜੁਲਣਾ ਸ਼ੁਰੂ ਹੋਇਆ। ਉੱਥੋਂ ਹੀ ਉਹਨਾਂ ਨੇ ਕਿਹਾ ਵੀ ਤੂੰ ਗੁੱਡ ਲੁਕਿੰਗ ਹੈ, ਕਿਉਂ ਨਹੀਂ ਫਿਲਮਾਂ 'ਚ ਟਰਾਈ ਕਰਦੀ? ਮੈਂ ਕਿਹਾ ਵੀ ਕੁਛ ਵੀ ਅੱਛਾ ਹੋਵੇਗਾ ਤਾਂ ਮੈਨੂੰ ਦੱਸਣਾ। ਇੱਦਾਂ ਹੀ ਹੋਈ ਔਰ ਡਾਇਰੈਕਟ ਮੈਨੂੰ ਕਰਮਜੀਤ ਅਨਮੋਲ ਜੀ ਦੀ ਕਾਲ ਆਈ ਇੱਕ ਦਿਨ ਕਿ ਹਾਂਜੀ, ਇੱਦਾਂ ਫਿਲਮ ਹੋ ਰਹੀ ਹੈ, ਤੇਰੀ ਮੇਰੀ ਗੱਲ ਬਣ ਗਈ ਫਿਲਮ ਸੀਗੀ, ਜਿਹਦੀ ਕਿ ਅੰਬਾਲਾ 'ਚ ਸ਼ੂਟਿੰਗ ਹੋਣੀ ਸੀਗੀ।
ਮੈਂ ਮੇਰੇ ਪੈਰ ਨਹੀਂ ਸੀ ਧਰਤੀ 'ਤੇ ਲੱਗ ਰਹੇ ਕਿ ਮੈਨੂੰ ਇੰਨੀ ਵੱਡੀ ਓਪਰਚੁਨਿਟੀ ਕਿਸ ਤਰ੍ਹਾਂ ਮਿਲ ਗਈ, ਹੈ ਨਾ। ਸੋ ਮੈਂ ਖੁਸ਼ੀ-ਖੁਸ਼ੀ ਉੱਥੇ ਗਈ। ਅੰਬਾਲੇ 'ਚ ਸ਼ੂਟਿੰਗ ਸੀਗੀ, ਰੁਬੀਨਾ ਬਾਜਵਾ, ਅਖਿਲ, ਪ੍ਰੀਤੀ ਸਪਰੂ ਮੈਮ, ਜਿਨ੍ਹਾਂ ਨੂੰ ਅਸੀਂ ਬਚਪਨ ਤੋਂ ਹੀ ਦੇਖ ਰਹੇ ਹਾਂ, ਕਰਮਜੀਤ ਅਨਮੋਲ ਜੀ, ਗੁੱਗੂ ਗਿੱਲ ਜੀ, ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਉਹ ਮੇਰੀ ਜ਼ਿੰਦਗੀ ਦੇ ਬੜੇ ਹੀ ਖੂਬਸੂਰਤ ਪਲ ਸੀ। ਉੱਥੋਂ ਮੈਂ ਸਿੱਖਿਆ ਵੀ ਬਹੁਤ ਕੁਛ। ਮੈਂ ਕੋਈ ਪੈਦਾਇਸ਼ੀ ਐਕਟਰ ਨਹੀਂ ਸੀਗੀ, ਨਾ ਹੀ ਮੈਂ ਕੁਛ ਸਿੱਖਿਆ ਸੀ, ਬਟ ਮੈਂ ਆਪਣੀਆਂ ਕਮੀਆਂ ਨੂੰ ਦੂਰ ਕਰਨਾ ਸਿੱਖਿਆ, ਜਿਹਨੇ ਮੈਨੂੰ ਅੱਗੇ ਵਧਣਾ ਸਿਖਾਇਆ। ਕਮੀਆਂ ਹਰੇਕ 'ਚ ਹੁੰਦੀਆਂ ਨੇ, ਦੇਖੋ ਪਰਫੈਕਟ ਕੋਈ ਵੀ ਨਹੀਂ ਹੁੰਦਾ, ਬਟ ਜੇਕਰ ਅਸੀਂ ਆਪਣੀ ਕਮੀ ਤੋਂ ਸਿੱਖ ਕੇ ਅੱਗੇ ਵਧਦੇ ਹਾਂ ਨਾ, ਤਾਂ ਉਹਦਾ ਨਿਖਾਰ ਹੀ ਅਲੱਗ ਹੁੰਦਾ। ਉਸੇ ਤਰ੍ਹਾਂ ਹੀ ਹੋਇਆ, ਮੈਨੂੰ ਇੱਕ ਮੂਵੀ ਤੋਂ ਬਾਅਦ ਦੂਸਰੀ, ਦੂਸਰੀ ਤੋਂ ਬਾਅਦ ਤੀਸਰੀ, ਕਦੀ ਸੀਰੀਅਲਸ, ਸੌਂਗਸ, ਇਹਨਾਂ ਦੀਆਂ ਔਫਰਸ ਆਉਣ ਲੱਗ ਗਈਆਂ। ਬਟ ਮੈਂ ਹਮੇਸ਼ਾ ਹੀ ਇਹ ਦੇਖਿਆ ਕਿ ਕਿਹੜਾ ਕੰਮ ਮੇਰੇ ਲਈ ਚੰਗਾ ਹੈ ਅਤੇ ਕਿਹੜਾ ਬੁਰਾ ਹੈ। ਜੀਵਨ ਦੇ ਵਿੱਚ ਹਮੇਸ਼ਾ ਹੀ ਦੋ ਰਸਤੇ ਹੁੰਦੇ ਨੇ, ਇੱਕ ਹੁੰਦਾ ਬਹੁਤ ਹੀ ਆਸਾਨ, ਫੁੱਲਾਂ ਭਰਿਆ ਸੋਹਣਾ, ਅਤੇ ਇੱਕ ਹੁੰਦਾ ਕੰਡਿਆਂ ਭਰਿਆ। ਅਸੀਂ ਦੇਖਣਾ ਵੀ ਅਸੀਂ ਕਿਹੜਾ ਰਸਤਾ ਚੁਣਨਾ, ਕਿਹੜਾ ਰਸਤਾ ਸਾਡੇ ਲਈ ਸਹੀ ਹੈ। ਜ਼ਰੂਰੀ ਨਹੀਂ ਹੈ ਜਿਹੜਾ ਸੋਹਣਾ ਰਾਹ ਦਿਖ ਰਿਹਾ ਅਤੇ ਉਹੀ ਸਹੀ ਹੋਏਗਾ ਅਤੇ ਸਾਨੂੰ ਡੈਸਟੀਨੇਸ਼ਨ 'ਤੇ ਪਹੁੰਚਾ ਦੇਗਾ, ਹੈ ਨਾ। ਕਈ ਵਾਰੀ ਦੁੱਖਾਂ ਭਰੇ ਰਾਹ ਵੀ ਸਾਨੂੰ ਸੋਹਣੀ ਮੰਜ਼ਿਲ 'ਤੇ ਪਹੁੰਚਾ ਦਿੰਦੇ ਨੇ। ਉਸੇ ਤਰ੍ਹਾਂ ਹੀ ਮੇਰੇ ਨਾਲ ਹੋਇਆ। ਬਚਪਨ ਤੋਂ ਹੀ ਮਤਲਬ ਜਿਹੜਾ ਸੁਪਨਾ ਮੈਂ ਦੇਖਿਆ ਸੀਗਾ, ਅੱਜ ਮੈਨੂੰ ਕਿਸ ਤਰ੍ਹਾਂ ਉੱਥੇ ਤੱਕ ਲੈ ਕੇ ਗਿਆ, ਮੈਂ ਕਦੀ ਸੋਚਿਆ ਵੀ ਨਹੀਂ ਸੀਗਾ। ਸੋ ਉਸੇ ਤਰ੍ਹਾਂ ਹੀ ਕੜੀ ਜੁੜਦੀ ਗਈ, ਚੇਨ ਜੁੜਦੀ ਗਈ, ਇੱਕ ਫਿਲਮ ਤੋਂ ਬਾਅਦ ਦੂਸਰੀ, ਦੂਸਰੀ ਤੋਂ ਬਾਅਦ ਤੀਸਰੀ, ਮੇਰੀ ਲਾਈਫ 'ਚ ਚੇਂਜਿਸ ਆਉਂਦੇ ਗਏ, ਮੇਰੀ ਪ੍ਰੋਫਾਈਲ ਬਣਦੀ ਗਈ, ਪ੍ਰੋਫਾਈਲ ਅੱਗੇ ਦੀ ਅੱਗੇ ਜਾਂਦੀ ਗਈ। ਇਸੇ ਤਰ੍ਹਾਂ ਹੀ ਤੁਸੀਂ ਗੱਲ ਕੀਤੀ ਬਾਲੀਵੁੱਡ ਦੀ, ਬਾਲੀਵੁੱਡ ਤੋਂ ਵੀ ਮੈਨੂੰ ਨਹੀਂ ਪਤਾ ਸੀ ਕਿਸ ਤਰ੍ਹਾਂ ਉੱਥੇ ਤੱਕ ਮੇਰੀ ਪ੍ਰੋਫਾਈਲ ਪਹੁੰਚ ਗਈ ਔਰ ਕਿਸ ਤਰ੍ਹਾਂ ਮੈਨੂੰ ਇੱਕ ਦਿਨ ਕਾਲ ਆਈ ਹੈ ਬਸ ਕਿ ਇੱਦਾਂ ਕਿ ਮੈਮ ਤੁਹਾਡੀ ਪ੍ਰੋਫਾਈਲ ਸਿਲੈਕਟ ਹੋ ਗਈ ਹੈ, ਇੱਕ ਬਾਲੀਵੁੱਡ ਮੂਵੀ ਬਣ ਰਹੀ ਹੈ ਜਿਹਦਾ ਨਾਮ ਐਨੀਮਲ ਹੈ ਅਤੇ ਤੁਸੀਂ ਉਹਦੇ ਵਿੱਚ ਰਣਬੀਰ ਦੀ ਭਾਬੀ ਦਾ ਕਰੈਕਟਰ ਕਰ ਰਹੇ ਹੋ। ਮੈਂ ਬੜੀ ਸ਼ੌਕਿੰਗ ਸੀਗੀ ਕਿ ਮੈਂ ਤਾਂ ਬੰਬੇ ਕਦੀ ਗਈ ਨਹੀਂ, ਨਾ ਤਾਂ ਮੈਂ ਆਪਣੀ ਪ੍ਰੋਫਾਈਲ ਭੇਜੀ, ਹੋ ਸਕਦਾ ਫੇਕ ਕਾਲ ਹੋਏ, ਕਿਉਂਕਿ ਕਈ ਵਾਰੀ ਸਾਨੂੰ ਫੇਕ ਕਾਲਸ ਵੀ ਆਉਂਦੀਆਂ ਨੇ। ਬਟ ਮੈਂ ਬੜਾ ਦੇਖ ਪੜਤਾਲ ਕੀਤੀ ਵਾਕਈ ਕਿ ਉੱਥੇ ਕੋਈ ਸ਼ੂਟ ਹੈਗਾ। ਮੇਰੀ ਹਮੇਸ਼ਾ ਹੀ ਇੱਕ ਆਦਤ ਰਹੀ ਹੈ ਕਿ ਮੈਂ ਥੋੜ੍ਹਾ ਕਰਦੀ ਹਾਂ ਬਟ ਵਧੀਆ ਕਰਦੀ ਹਾਂ। ਮੈਨੂੰ ਹੁੰਦਾ ਵੀ ਹਾਂ ਵਾਕਈ ਉੱਥੇ ਕੋਈ ਸ਼ੂਟ ਹੋ ਰਿਹਾ। ਮੈਂ ਸਾਰੀ ਜਾਂਚ ਪੜਤਾਲ ਕਰਕੇ, ਕਿਉਂਕਿ ਮੈਂ ਦੇਖਿਆ ਸੀ YouTube 'ਤੇ ਆਲਰੇਡੀ ਉਹਦਾ ਟ੍ਰੇਲਰ ਟੀਜ਼ਰ ਸੀਗਾ, ਮੈਂ ਕਿਹਾ ਵੀ ਇਹ ਤਾਂ ਸ਼ੂਟ ਹੋ ਚੁੱਕੀ ਹੈ। ਕਹਿੰਦੇ ਨਹੀਂ ਵੀ ਉਹਦਾ ਕੁਛ ਪਾਰਟ ਹੈਗਾ ਜਿਹੜਾ ਪੰਜਾਬ 'ਚ ਸ਼ੂਟ ਹੋਣਾ ਹੈ, ਕਿਉਂਕਿ ਇਹ ਇੱਕ ਪਹਿਲੀ ਬਾਲੀਵੁੱਡ ਮੂਵੀ ਸੀ ਜਿਹਨੂੰ ਚਾਰ ਪੰਜ ਸਾਲ ਦਾ ਸਮਾਂ ਵੀ ਲੱਗਿਆ ਸੀ ਔਰ ਇੰਨੀਆਂ ਬਾਰੀਕੀਆਂ ਦੇ ਨਾਲ ਉਹਨਾਂ ਨੇ ਇਸ ਮੂਵੀ ਨੂੰ ਸ਼ੂਟ ਕੀਤਾ। ਜਦੋਂ ਮੈਂ ਉੱਥੇ ਗਈ, ਮੇਰੀ ਲਾਈਫ ਦੇ ਬੈਸਟ ਡੇਜ਼ ਉਹ ਸੀਗੇ, ਕਿਉਂਕਿ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਹੀ ਟੀ ਵੀ 'ਤੇ ਦੇਖਿਆ ਸੀ, ਉਹਨਾਂ ਦੇ ਨਾਲ ਕੰਮ ਕਰਨ ਦਾ ਅੱਜ ਮੈਨੂੰ ਮੌਕਾ ਮਿਲ ਰਿਹਾ ਸੀ। ਉਹ ਮੇਰੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਦਿਨ ਸੀਗੇ ਜਦੋਂ ਮੈਂ ਰਣਬੀਰ ਨਾਲ ਕੰਮ ਕੀਤਾ, ਸੰਦੀਪ ਰੈਡੀ ਵਾਂਗਾ ਜੀ, ਜਿਨ੍ਹਾਂ ਨਾਲ ਲੋਕ ਕੰਮ ਕਰਨ ਨੂੰ ਤਰਸਦੇ ਨੇ, ਅਤੇ ਉਹਨਾਂ ਦੀ ਮੂਵੀ 'ਚ ਹੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਮਤਲਬ ਲਾਈਫ ਕਿੰਨੀ ਸੋਹਣੀ ਹੁੰਦੀ ਹੈ, ਮੈਨੂੰ ਉਦੋਂ ਪਤਾ ਲੱਗਿਆ ਕਿ ਮੈਂ ਪੰਜ ਸੱਤ ਸਾਲ ਜੇਕਰ ਸਟਰਗਲ ਕੀਤਾ ਅਤੇ ਅੱਜ ਮੈਨੂੰ ਉਹਦਾ ਫਲ ਮਿਲ ਰਿਹਾ, ਤਾਂ ਹੀ ਅੱਜ ਮੈਂ ਤੁਹਾਡੇ ਟੀ ਵੀ 'ਤੇ ਇੰਟਰਵਿਊ ਲਈ ਬੈਠੀ ਹਾਂ।
ਐਨੀਮਲ ਜਦੋਂ ਤੁਹਾਨੂੰ ਮਿਲੀ ਹੈ, ਐਨੀਮਲ ਮਿਲਣ ਤੋਂ ਬਾਅਦ ਤੁਹਾਡੇ ਐਕਸਪੀਰੀਅੰਸ, ਤੁਹਾਡੀ ਤੁਹਾਡੇ 'ਚ ਟੈਲੈਂਟ 'ਚ ਵੀ ਨਿਖਾਰ ਆਉਂਦਾ ਗਿਆ। ਬਟ ਐਨੀਮਲ ਤੋਂ ਪਹਿਲਾਂ ਤੁਸੀਂ ਜਿਹੜੇ ਜਿਹੜੇ ਪ੍ਰੋਜੈਕਟ ਕੀਤੇ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਰਮਜੀਤ ਅਨਮੋਲ ਜੀ ਵੱਲੋਂ ਵੀ ਤੁਹਾਨੂੰ ਇੱਕ ਪ੍ਰੋਜੈਕਟ ਮਿਲਿਆ ਸੀ, ਸਾਨੂੰ ਇਹ ਵੀ ਪਤਾ ਕਰਮਜੀਤ ਅਨਮੋਲ ਜੀ ਨਾਲ ਤੁਹਾਡੇ ਇੱਕ ਫੈਮਿਲੀ ਰਿਲੇਸ਼ਨ ਨੇ।
ਯੈਸ।
ਉਹ ਕੁਛ ਕੁਛ ਵੀ ਇਸ ਤਰ੍ਹਾਂ ਦਾ ਡਿਸਕਸ ਕਰਨਾ ਹੁੰਦਾ ਜਾਂ ਤੁਸੀਂ ਵੀ ਕੁਛ ਇਸ ਤਰ੍ਹਾਂ ਦਾ ਪੁੱਛਣਾ ਹੁੰਦਾ, ਕਰਮਜੀਤ ਅਨਮੋਲ ਜੀ ਤੁਹਾਡੀ ਬਹੁਤ ਹੈਲਪ ਕਰਦੇ ਨੇ। ਉਸ ਤੋਂ ਬਾਅਦ ਤੁਹਾਡੀ ਪੰਜ ਬਤੌਰ ਇੱਕ ਪੰਜਾਬੀ ਫਿਲਮ ਦੇ ਵਿੱਚ ਐਂਟਰੀ ਉਹ ਕਿਸ ਤਰ੍ਹਾਂ ਹੋਈ, ਉਹ ਕਿਹੜੀ ਫਿਲਮ ਸੀਗੀ, ਉਹਦੇ 'ਚ ਤੁਹਾਡਾ ਕੀ ਰੋਲ ਸੀਗਾ?
ਹਾਂਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਸਭ ਤੋਂ ਪਹਿਲੀ ਫਿਲਮ ਮੇਰੀ ਸੀਗੀ ਤੇਰੀ ਮੇਰੀ ਗੱਲ ਬਣ ਗਈ। ਉਸ ਤੋਂ ਬਾਅਦ ਮੈਂ ਬਹੁਤ ਸਾਰੀਆਂ ਹੋਰ ਮੂਵੀਜ਼ ਕੀਤੀਆਂ, ਜਿੱਦਾਂ ਕਿ ਗਿੱਪੀ ਸਰ ਨਾਲ ਕੀਤੀ ਹਨੀਮੂਨ ਮੂਵੀ, ਉਸ ਤੋਂ ਬਾਅਦ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਐਮੀ ਵਿਰਕ ਜੀ ਨਾਲ ਕੀਤੀ, ਉਡੀਕਾਂ ਤੇਰੀਆਂ ਸੰਗਾ ਜੀ ਨਾਲ ਕੀਤੀ, ਫਿਰ ਨਿੱਕਾ ਜੈਲਦਾਰ ਫੋਰ ਹੁਣ ਐਮੀ ਜੀ ਨਾਲ ਕੀਤੀ। ਉਸ ਤੋਂ ਬਾਅਦ ਬਹੁਤ ਸਾਰੀਆਂ ਇੰਟਰਵਿਊਜ਼, ਬਹੁਤ ਸਾਰੇ ਸੌਂਗਸ, ਬਹੁਤ ਸਾਰੀਆਂ ਐਡਸ। ਦੇਖੋ, ਜਦੋਂ ਅਸੀਂ ਸਹੀ ਕੰਮ ਕਰਦੇ ਹਾਂ ਨਾ, ਤਾਂ ਸਾਨੂੰ ਓਪਰਚੁਨਿਟੀਜ਼ ਆਪਣੇ ਆਪ ਹੀ ਮਿਲਦੀਆਂ ਜਾਂਦੀਆਂ ਨੇ। ਉਹ ਇੱਕ ਤੋਂ ਇੱਕ ਚੇਨ ਜੁੜਦੀ ਜਾਂਦੀ ਹੈ, ਕੜੀ ਬਣਦੀ ਜਾਂਦੀ ਹੈ ਅਤੇ ਉਹ ਬੜੀ ਸੋਹਣੀ ਫੁੱਲਾਂ ਦੀ ਮਾਲਾ ਬਣ ਜਾਂਦੀ ਹੈ।
ਆਮ ਤੌਰ 'ਤੇ ਨਾ ਇਸ ਲਾਈਨ ਦੇ ਵਿੱਚ ਆਉਣ ਦੇ ਲਈ ਲੜਕੀਆਂ ਨੂੰ, ਫੀਮੇਲਸ ਨੂੰ ਕਾਫੀ ਸਾਰੀਆਂ ਬੈਡ ਐਕਸਪੀਰੀਅੰਸ ਵਿੱਚੋਂ ਲੰਘਣਾ ਪੈਂਦਾ, ਉਹਨਾਂ ਦੇ ਕਾਫੀ ਸਾਰੇ ਐਕਸਪੀਰੀਅੰਸ ਬੈਡ ਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਸ਼ੋਸ਼ਣ ਜ਼ਰੂਰ ਹੁੰਦਾ ਹੈ ਔਰ ਕੰਮ ਕੰਮ ਦੀ ਚਾਹਤ ਦੇ ਲਈ ਨਾ ਮਤਲਬ ਕਿ ਉਹ ਹਰ ਚੀਜ਼ ਮੰਨਣ ਨੂੰ ਰੈਡੀ ਹੋ ਜਾਂਦੀਆਂ ਨੇ, ਲੇਕਿਨ ਜਦੋਂ ਉਹਨਾਂ ਨਾਲ ਕੁਛ ਇਸ ਤਰ੍ਹਾਂ ਦਾ ਹੁੰਦਾ ਆ ਤਾਂ ਉਹ ਮੁੜ ਕੇ ਪਛਤਾਉਂਦੀਆਂ ਨੇ।
ਹਾਂਜੀ।
ਕੀ ਤੁਹਾਡੀ ਲਾਈਫ ਦੇ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਕੁਛ ਹੋਇਆ ਹੈਗਾ?
ਨਹੀਂ, ਮੈਂ ਬਹੁਤ ਹੀ ਬਲੈਸਡ ਫੀਲ ਕਰਦੀ ਹਾਂ ਆਪਣੇ ਆਪ ਨੂੰ ਕਿ ਮੇਰੀ ਸ਼ੁਰੂਆਤ ਹੀ ਬਹੁਤ ਅੱਛੀ ਹੋਈ। ਜੇਕਰ ਤੁਹਾਡੀ ਸ਼ੁਰੂਆਤ ਵਧੀਆ ਹੁੰਦੀ ਹੈ ਨਾ, ਮੈਂ ਤੁਹਾਨੂੰ ਦੱਸਿਆ ਕਿ ਰਸਤਾ ਤੁਹਾਡਾ ਸਹੀ ਹੁੰਦਾ ਅਤੇ ਮੰਜ਼ਿਲ ਤੁਹਾਨੂੰ ਵਧੀਆ ਹੀ ਮਿਲਦੀ ਹੈ। ਮੇਰੀ ਸ਼ੁਰੂ ਤੋਂ ਹੀ ਸੀਗੀ ਆਦਤ ਕਿ ਮੈਂ ਆਪਣੀ ਫੈਮਿਲੀ ਨੂੰ ਪਹਿਲੇ ਅੱਗੇ ਰੱਖ ਕੇ, ਮੁੱਖ ਰੱਖ ਕੇ, ਦੇਖ ਪੜਤਾਲ ਕਰਕੇ ਹੀ ਕੋਈ ਕੰਮ ਨੂੰ ਕੀਤਾ। ਜਿੰਨੇ ਵੀ ਪ੍ਰੋਜੈਕਟਸ ਕੀਤੇ ਆਪਣੀ ਫੈਮਿਲੀ ਦੀ ਰਜ਼ਾਮੰਦੀ ਦੇ ਨਾਲ, ਕੋਈ ਕਰੈਕਟਰ ਹੈ ਜਿਹੜਾ ਮੈਨੂੰ ਮਿਲਿਆ, ਉਹਨੂੰ ਸੋਚ ਕੇ ਵਿਚਾਰ ਕਰਕੇ ਫਿਰ ਹੀ ਮੈਂ ਕੋਈ ਐਗਰੀਮੈਂਟ ਨੂੰ ਸਾਈਨ ਕੀਤਾ। ਚਾਹੇ ਉਹ ਕੋਈ ਸੀਰੀਅਲ ਹੈ, ਚਾਹੇ ਉਹ ਕੋਈ Song ਹੈ ਅਤੇ ਚਾਹੇ ਉਹ ਕੋਈ ਮੂਵੀ ਹੈ। ਫਿਰ ਤੁਹਾਨੂੰ ਪਤਾ ਹੀ ਹੈ ਕਿ ਫੈਮਿਲੀ ਵਿੱਚ ਕਰਮਜੀਤ ਸਰ ਦੀ ਹਮੇਸ਼ਾ ਹੀ ਸਪੋਰਟ ਰਹੀ ਹੈ, ਹਮੇਸ਼ਾ ਉਹਨਾਂ ਨੂੰ ਪੁੱਛ ਕੇ ਹੀ ਕੀਤਾ ਕੰਮ ਕੋਈ ਵੀ। ਸੋ ਮੇਰੇ ਨਾਲ ਕਦੀ ਵੀ ਇੱਦਾਂ ਨਹੀਂ ਹੋਇਆ। ਬਟ ਹਾਂ, ਤੁਸੀਂ ਜਿਹੜੀ ਗੱਲ ਕੀਤੀ ਕਿ ਫਰੈਸ਼ਰਸ ਨਾਲ ਇੱਦਾਂ ਬਹੁਤ ਕੁਛ ਹੁੰਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਬੜੇ ਸਾਰੇ ਲੋਕ ਆਪਣੇ ਆਪ ਨੂੰ ਡਾਇਰੈਕਟਰ ਦੱਸਦੇ ਨੇ, ਪ੍ਰੋਡਿਊਸਰ ਦੱਸਦੇ ਨੇ, ਔਰ ਸੋਸ਼ਲ ਮੀਡੀਆ 'ਤੇ ਜਿਹੜੇ ਸਟਾਰਸ ਨੇ, ਟਿਕਟੋਕ ਸਟਾਰਸ ਨੇ, ਉਹ ਆਪਣੇ ਆਪ ਨੂੰ ਸਟਾਰਸ ਸਮਝਦੇ ਨੇ। ਜੇ ਕੋਈ ਇੱਕ ਰੀਲ ਵਾਇਰਲ ਹੋ ਜਾਂਦੀ ਤਾਂ ਬੰਦਾ ਆਪਣੇ ਆਪ ਨੂੰ ਸਟਾਰ ਸਮਝਣ ਲੱਗ ਜਾਂਦਾ ਕਿ ਹਾਂ, ਮੈਂ ਇਹ ਫਿਲਮ ਕਰਨੀ ਹੈ ਜਾਂ ਮੈਂ ਉਹ ਕਰਨੀ। ਇੱਕ ਉਹ ਹੋ ਜਾਂਦੀ ਕਿ ਗਲਤ ਰਸਤਾ ਹੈ, ਕੋਈ ਗੱਲ ਨਹੀਂ, ਬਟ ਤਾਂ ਹੀ ਉਹਨਾਂ ਦੇ ਨਾਲ ਉਹ ਗਲਤ ਰਾਹ 'ਤੇ ਪਹੁੰਚਦੇ ਨੇ ਅਤੇ ਸ਼ੋਸ਼ਣ ਵੀ ਹੁੰਦਾ, ਕਿਉਂਕਿ ਉਹ ਦੇਖ ਪੜਤਾਲ ਨਹੀਂ ਕਰਦੇ ਕਿ ਹਾਂ ਵੀ ਵਾਕਈ ਇਹ ਬੰਦਾ ਸਹੀ ਹੈ ਜਾਂ ਗਲਤ ਹੈ। ਸੋ ਸੋਚ ਵਿਚਾਰ ਕਰਕੇ ਜਦੋਂ ਅਸੀਂ ਕਿਸੇ ਵੀ ਕੰਮ ਨੂੰ ਕਰਦੇ ਹਾਂ ਨਾ, ਤਾਂ ਉਹਦਾ ਨਤੀਜਾ ਵਧੀਆ ਹੀ ਹੁੰਦਾ। ਸੋ ਮਿਹਨਤ ਦੇ ਰਾਹ 'ਤੇ ਚੱਲੋ, ਸ਼ੋਰਟਕਟਸ ਨਾ ਅਪਣਾਓ। ਜ਼ਰੂਰੀ ਨਹੀਂ ਕਿ ਛੋਟਾ ਰਾਹ ਹੈ ਤਾਂ ਵਧੀਆ ਹੀ ਹੋਏਗਾ। ਸੋ ਦੇਖ ਪੜਤਾਲ ਕਰਕੇ, ਮਿਹਨਤ ਕਰਕੇ, ਆਪਣੇ ਆਪ ਨੂੰ ਨਿਖਾਰ ਕੇ ਅੱਗੇ ਆਓ, ਆਪਣੇ ਟੈਲੈਂਟ ਦੇ ਬਲ 'ਤੇ ਅੱਗੇ ਆਓ ਅਤੇ ਤੁਹਾਨੂੰ ਜ਼ਰੂਰ ਮੰਜ਼ਿਲ ਮਿਲੇਗੀ।
ਆਮ ਤੌਰ 'ਤੇ ਇਹ ਸੁਣਨ ਨੂੰ ਮਿਲਿਆ ਜਾਂਦਾ ਕਿ ਮਰਦ ਦੀ ਸਫਲਤਾ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ, ਬਟ ਇੱਥੇ ਤੁਹਾਡੀ ਸਫਲਤਾ ਦੇ ਪਿੱਛੇ ਦਿਖਾਈ ਦੇ ਰਿਹਾ ਕਿ ਤੁਹਾਡੇ ਹਸਬੈਂਡ ਦਾ, ਤੁਹਾਡੀ ਫੈਮਿਲੀ ਦਾ ਬਹੁਤ ਰੋਲ ਹੈ। ਤੁਹਾਡੇ ਕੋਲ ਕੋਈ ਵੀ ਪ੍ਰੋਜੈਕਟ ਇਸ ਤਰ੍ਹਾਂ ਦਾ ਆਉਂਦਾ ਹੈ, ਤੁਸੀਂ ਆਪਣੇ ਹਸਬੈਂਡ ਨਾਲ ਤੁਸੀਂ ਸ਼ੇਅਰ ਕਰਦੇ ਹੋ, ਡੀਲ ਕਰਦੇ ਹੋ, ਉਹਨਾਂ ਨੂੰ ਪੁੱਛਦੇ ਹੋ, ਦੱਸਦੇ ਹੋ, ਅਤੇ ਉਹਨਾਂ ਦਾ ਉਸ ਟਾਈਮ ਕਿਸ ਤਰ੍ਹਾਂ ਦਾ ਰਿਐਕਸ਼ਨ ਹੁੰਦਾ ਹੈ? ਕਿ ਉਹਨਾਂ ਦਾ ਖੁਸ਼ੀ ਵਾਲਾ ਹੁੰਦਾ ਹੈ ਜਾਂ ਕੁਛ ਉਹਦੇ 'ਚ ਉਹ ਕਿੰਤੂ ਪਰੰਤੂ ਕਰਦੇ ਨੇ, ਜਾਂ ਉਹਨਾਂ ਦਾ ਕੀ ਹੁੰਦਾ ਰਿਸਪੋਂਸ ਵੀ ਤੂੰ ਕਰ ਲੈ?
ਬਿਲਕੁਲ ਜੀ, ਤੁਸੀਂ ਸਹੀ ਕਿਹਾ ਕਿ ਜੇਕਰ ਕੋਈ ਵੀ ਮਰਦ ਕਾਮਯਾਬ ਹੁੰਦਾ ਤਾਂ ਕਹਿੰਦੇ ਨੇ ਔਰਤ ਦਾ ਹੱਥ ਹੈ, ਅਤੇ ਜਿੱਥੇ ਔਰਤ ਕਾਮਯਾਬ ਹੁੰਦੀ ਹੈ ਉਹਦੇ ਪਿੱਛੇ ਵੀ ਉਹਦੇ ਮਰਦ ਦਾ ਹੱਥ ਹੁੰਦਾ, ਉਹਦੇ ਹਸਬੈਂਡ ਦੀ ਸਪੋਰਟ ਹੁੰਦੀ ਹੈ। ਜੇਕਰ ਅੱਜ ਮੈਂ ਇਸ ਜਗ੍ਹਾ 'ਤੇ ਬੈਠੀ ਹਾਂ ਤਾਂ ਇਹਦੇ ਪਿੱਛੇ ਮੇਰੇ ਹਸਬੈਂਡ ਦੀ ਬਹੁਤ ਵੱਡੀ ਸਪੋਰਟ ਹੈ, ਜਿਨ੍ਹਾਂ ਨੇ ਮੈਨੂੰ ਮੇਰਾ ਹਰ ਇੱਕ ਸੁਪਨਾ ਪੂਰਾ ਕਰਾਇਆ, ਹਰ ਇੱਕ ਚੀਜ਼ ਮੈਨੂੰ ਲੈ ਕੇ ਦਿੱਤੀ, ਅਤੇ ਮੇਰਾ ਵੀ ਫਰਜ਼ ਸੀਗਾ ਕਿ ਮੈਂ ਉਹਨਾਂ ਦੀ ਪੱਗ ਨੂੰ ਕਦੀ ਵੀ ਦਾਗ ਨਾ ਲਗਾਵਾਂ ਅਤੇ ਹੋਰ ਉੱਚਾ ਉਹਨਾਂ ਦਾ ਮਾਣ ਸਨਮਾਨ ਹੋਵੇ, ਕਿਉਂਕਿ ਉਹਨਾਂ ਦੇ ਮਾਣ ਸਨਮਾਨ ਨਾਲ ਹੀ ਮੇਰਾ ਮਾਣ ਸਨਮਾਨ ਹੈ। ਸੋ ਮੈਂ ਹਮੇਸ਼ਾ ਹੀ ਉਹਨਾਂ ਨਾਲ ਡਿਸਕਸ ਕਰਦੀ ਹਾਂ ਅਤੇ ਉਹ ਹਮੇਸ਼ਾ ਹੀ ਬੜੇ ਖੁਸ਼ ਹੁੰਦੇ ਨੇ ਕਿ ਹਾਂ, ਤੂੰ ਗਰੋ ਕਰ ਰਹੀ ਹੈ, ਤੇਰੇ ਸੁਪਨੇ ਪੂਰੇ ਹੋ ਰਹੇ ਨੇ ਅਤੇ ਮੇਰੇ ਵੀ ਹੋ ਰਹੇ ਨੇ। ਉਹਨਾਂ ਦੇ ਨਾਲ ਨਾਲ ਹਮੇਸ਼ਾ ਹੀ ਮੈਂ ਆਪਣੇ ਬੱਚਿਆਂ ਨੂੰ ਅਤੇ ਉਹਨਾਂ ਨੂੰ ਮੁੱਖ ਰੱਖ ਕੇ ਹੀ ਸਾਰੇ ਕੰਮ ਕੀਤੇ ਨੇ ਤਾਂ ਕਿ ਉਹ ਪ੍ਰਾਊਡ ਫੀਲ ਕਰ ਸਕਣ।
ਫਿਲਮ ਫਿਲਮਾਂ ਦੇ ਨਾਲ ਨਾਲ ਤੁਸੀਂ ਗਾਣੇ ਵੀ ਕੀਤੇ ਨੇ, ਫਿਲਮਾਂ ਦੇ ਨਾਲ ਨਾਲ ਤੁਸੀਂ ਸੀਰੀਅਲ ਵੀ ਕੀਤੇ ਨੇ। ਬਤੌਰ ਸੀਰੀਅਲ ਜਿਹੜੀ ਤੁਹਾਡੀ ਪਹਿਲੀ ਸਟਾਰਟਿੰਗ ਉਹ ਕਿਹੜੇ ਸੀਰੀਅਲ ਤੋਂ ਹੋਈ ਸੀ?
ਮੈਂ ਜ਼ੀ ਪੰਜਾਬੀ ਦੇ ਸੀਰੀਅਲਸ ਵੀ ਕੀਤੇ ਨੇ, ਤੇਰਾ ਰੰਗ ਚੜ੍ਹਿਆ, ਫਿਰ ਤੇਰੇ ਦਿਲ ਵਿੱਚ ਰਹਿਣ ਦੇ। ਬਟ ਸੀਰੀਅਲਸ ਇਸ ਕਰਕੇ ਮੈਂ ਘੱਟ ਕਰ ਦਿੱਤੇ ਕਿਉਂਕਿ ਉਹਦੇ ਵਿੱਚ ਬੌਂਡੇਸ਼ਨ ਹੋ ਜਾਂਦੀ ਆ ਸਾਨੂੰ, ਤਿੰਨ ਸਾਲ ਦਾ ਐਗਰੀਮੈਂਟ ਜਾਂ ਪੰਜ ਸਾਲ ਦਾ ਐਗਰੀਮੈਂਟ, ਇਹਦੇ ਵਿੱਚ ਕੋਈ ਹੋਰ ਅਸੀਂ ਹੋਰ ਕੰਮ ਨਹੀਂ ਕਰ ਸਕਦੇ। ਅਤੇ ਮੂਵੀਜ਼ ਦਾ ਸ਼ੋਰਟ ਟਰਮ ਦਾ ਹੁੰਦਾ, ਅਸੀਂ ਆਪਣੀ ਪਰਿਵਾਰ ਨੂੰ, ਆਪਣੀ ਫੈਮਿਲੀ ਨੂੰ ਵੀ ਦੇਖ ਸਕਦੇ ਹਾਂ ਅਤੇ ਕੰਮ ਵੀ ਕਰ ਸਕਦੇ ਹਾਂ, ਆਪਣਾ ਸ਼ੌਂਕ ਵੀ ਪੂਰਾ ਕਰ ਸਕਦੇ ਹਾਂ। ਇਸ ਕਰਕੇ ਮੈਨੂੰ ਹਮੇਸ਼ਾ ਹੀ ਇਹ ਹੁੰਦਾ ਕਿ ਸੀਰੀਅਲ ਨਾਲੋਂ ਮੂਵੀਜ਼ ਵਧੀਆ, ਕਿ ਥੋੜ੍ਹਾ ਕੰਮ ਕਰਨਾ, ਆਪਣੇ ਪਰਿਵਾਰ ਨਾਲ ਵੀ ਰਹਿਣਾ। ਜੇਕਰ ਉਹ ਮੇਰੇ ਲਈ ਇੰਨਾ ਕਰਦੇ ਨੇ ਤਾਂ ਮੇਰਾ ਵੀ ਬਣਦਾ ਉਹਨਾਂ ਲਈ ਕੁਝ ਕਰਨਾ।
ਸਾਨੂੰ ਜਿਸ ਤਰ੍ਹਾਂ ਪਤਾ ਲੱਗਾ ਕਿ ਤੁਸੀਂ ਇੱਕ ਬ੍ਰਾਂਡ ਦੇ ਬ੍ਰਾਂਡ ਐਂਬੈਸਡਰ ਵੀ ਰਹਿ ਚੁੱਕੇ ਹੋ, ਉਹ ਕਿਹੜਾ ਬ੍ਰਾਂਡ ਹੈ?
ਹਾਂਜੀ, ਮੈਂ ਸਿੱਖ ਫੈਸ਼ਨ ਟੀਵੀ ਦੀ ਵੀ ਬ੍ਰਾਂਡ ਅੰਬੈਸਡਰ ਰਹੀ ਹਾਂ। ਹੋਰ ਬਹੁਤ ਸਾਰੀਆਂ ਮੈਂ ਐਡਸ ਵੀ ਕੀਤੀਆਂ ਨੇ, ਐਡ ਸ਼ੂਟਸ ਕੀਤੀਆਂ ਨੇ, ਗੌਰਮੈਂਟ ਦੀਆਂ ਵੀ ਕੀਤੀਆਂ ਨੇ ਔਰ ਪ੍ਰਾਈਵੇਟ ਵੀ ਕੀਤੀਆਂ ਨੇ। ਸੋ ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੈਨੂੰ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਨੂੰ ਇੰਨਾ ਸਾਰਾ ਮਾਣ ਮਿਲਿਆ, ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ। ਮੈਂ ਇੱਕੋ ਹੀ ਚੀਜ਼ ਕਹਿੰਦੀ ਹੁੰਦੀ ਹਾਂ ਹਮੇਸ਼ਾ, ਜੇਕਰ ਤੁਹਾਡੀ ਨੀਅਤ ਸਾਫ਼ ਹੈ ਨਾ, ਤੁਹਾਨੂੰ ਹਰ ਚੀਜ਼ ਆਪ ਮਿਲਦੀ ਹੈ, ਪਰਮਾਤਮਾ ਤੁਹਾਡਾ ਆਪ ਸਾਥ ਨਿਭਾਉਂਦਾ ਹੈ ਜੇਕਰ ਤੁਸੀਂ ਸਹੀ ਹੋ। ਜੇਕਰ ਤੁਹਾਡਾ ਮਤਲਬ ਤੁਸੀਂ ਪਰਮਾਤਮਾ 'ਚ ਵਿਸ਼ਵਾਸ ਰੱਖਦੇ ਹੋ ਤਾਂ ਪਰਮਾਤਮਾ ਵੀ ਤੁਹਾਡੇ 'ਚ ਜ਼ਰੂਰ ਵਿਸ਼ਵਾਸ ਰੱਖਦਾ ਹੈ, ਉਹ ਵੀ ਤੁਹਾਡਾ ਸਾਥ ਦਿੰਦਾ ਹੈ।
ਅੱਜ ਕੱਲ੍ਹ ਆਮ ਸੁਣਨ 'ਤੇ ਇਹ ਆਉਂਦਾ ਹੈ ਵੀ ਵੀ ਇਸ ਇੰਡਸਟਰੀ ਦੇ ਵਿੱਚ ਕੰਮ ਲੜਕੀਆਂ ਨੂੰ ਮਿਲਦਾ ਤਾਂ ਜ਼ਰੂਰ ਹੈਗਾ, ਲੇਕਿਨ ਉਹ ਉੱਥੇ ਦੱਸਿਆ ਕੁਛ ਜਾਂਦਾ, ਕਿਹਾ ਕੁਛ ਜਾਂਦਾ ਹੈਗਾ। ਇੱਦਾਂ ਦੇ ਕੁਛ ਇੰਸੀਡੈਂਟ ਇਸ ਤਰ੍ਹਾਂ ਦੇ ਹੋਏ ਨੇ ਕਿ ਜਿਹੜੇ ਨਾ ਬਾਅਦ ਦੇ ਵਿੱਚ ਉਹਨਾਂ ਨੂੰ ਡਿਫੀਕਲਟੀ ਦਾ ਸਾਹਮਣਾ ਕਰਨਾ ਪਿਆ। ਇੱਦਾਂ ਦੇ ਜਿਹੜੇ ਨਵੇਂ ਜਿਹੜੇ ਕਲਾਕਾਰ ਨੇ, ਉਹਨਾਂ ਦੇ ਬਾਰੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਮੈਂ ਤੁਹਾਨੂੰ ਦੱਸਿਆ ਕਿ ਅੱਜ ਕੱਲ੍ਹ ਕੀ ਹੈ, ਸੋਸ਼ਲ ਮੀਡੀਆ ਹੈ, ਹੈ ਨਾ, ਉਹਦੇ 'ਤੇ ਸਹੀ ਚੀਜ਼ਾਂ ਵੀ ਬਹੁਤ ਨੇ ਔਰ ਗਲਤ ਚੀਜ਼ਾਂ ਵੀ ਬਹੁਤ ਨੇ। ਜਿਹੜੀਆਂ ਫੇਕ ਨੇ, ਉਹਨਾਂ ਨੂੰ ਜ਼ਿਆਦਾ ਬੜਾਵਾ ਮਿਲਦਾ ਅੱਜ ਕੱਲ੍ਹ, ਕਿਉਂਕਿ ਉਹ ਪੋਸਟ ਇੱਦਾਂ ਦੀ ਪਾ ਦਿੰਦੇ ਨੇ ਕਿ ਨਵੇਂ ਜਿਹੜੇ ਫਰੈਸ਼ਰਸ ਹੁੰਦੇ ਨੇ, ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਰਾਹ ਕਿਹੜਾ ਹੈ, ਹੈ ਨਾ, ਕਿ ਵਾਕਈ ਕੋਈ ਹੈ ਵੀ ਹੈ ਜਾਂ ਨਹੀਂ, ਉਹ ਕੀ ਹੈ, ਪਿੱਛੇ ਲੱਗ ਜਾਂਦੇ ਨੇ। ਬਸ ਕੋਈ ਆਡੀਸ਼ਨ ਪਾ ਦਿੱਤਾ, ਉਹਦੇ ਪਿੱਛੇ ਪਿੱਛੇ ਚੱਲਣਗੇ ਕਿ ਹਾਂ, ਸਾਨੂੰ ਅੱਜ ਚੰਡੀਗੜ੍ਹ ਬੁਲਾਇਆ ਜਾਂ ਸਾਨੂੰ ਇੱਥੇ ਬੁਲਾਇਆ। ਬਟ ਮੈਂ ਹਮੇਸ਼ਾ ਹੀ ਇਹ ਕਹਿੰਦੀ ਹੁੰਦੀ ਹਾਂ ਕਿ ਜੇਕਰ ਤੁਸੀਂ ਟੈਲੈਂਟਿਡ ਹੋ ਨਾ, ਤੁਹਾਨੂੰ ਲੋੜ ਨਹੀਂ ਹੈਗੀ ਕਿਤੇ ਵੀ ਜਾਣ ਦੀ। ਸੋਸ਼ਲ ਮੀਡੀਆ ਹੈ, ਉਹਦਾ ਸਹੀ ਇਸਤੇਮਾਲ ਕਰੋ ਤੁਸੀਂ। ਹਾਂਜੀ, ਆਪਣੀਆਂ ਵੀਡੀਓਜ਼ ਬਣਾਓ, ਅਗਰ ਤੁਹਾਡੇ 'ਚ ਟੈਲੈਂਟ ਹੈ, ਤੁਸੀਂ ਉਹਨੂੰ ਸ਼ੋਕੇਸ ਕਰੋ। ਤੁਹਾਡੇ ਕੋਲ ਬਹੁਤ ਹੀ ਵਧੀਆ ਮਾਧਿਅਮ ਹੈ, ਇੱਕ ਤੁਹਾਡਾ ਫੋਨ ਹੈ, ਤੁਸੀਂ ਇੱਥੇ ਆਪਣਾ ਟੈਲੈਂਟ ਸ਼ੋਅ ਕਰੋ। ਜੇਕਰ ਤੁਸੀਂ ਟੈਲੈਂਟਿਡ ਹੋ ਨਾ, ਤੁਸੀਂ ਕਿੱਥੇ ਦੀ ਕਿੱਥੇ ਪਹੁੰਚ ਜਾਣਾ, ਆਪੇ ਪਹੁੰਚ ਜਾਣਾ ਤੁਸੀਂ, ਤੁਹਾਨੂੰ ਲੋੜ ਨਹੀਂ ਹੈ। ਗਲਤ ਰਾਹ 'ਤੇ ਜਾਣ ਦੀ ਬਜਾਏ ਨਾ ਜਾਓ, ਰੁਕ ਜਾਓ, ਸਬਰ ਕਰੋ, ਦੇਖੋ, ਉਹਦੀ ਪੜਤਾਲ ਕਰੋ, ਵਾਕਈ ਉਹਨਾਂ ਦੀ ਪ੍ਰੋਫਾਈਲ ਚੈੱਕ ਕਰੋ, ਐਗਰੀਮੈਂਟ ਸਾਈਨ ਕਰਨ ਤੋਂ ਪਹਿਲੇ ਉਹਨੂੰ ਪੜ੍ਹੋ, ਦੋ ਵਾਰ ਵਿਚਾਰ ਕਰੋ। ਜ਼ਰੂਰੀ ਨਹੀਂ ਹੜਬੜਾਹਟ ਵਿੱਚ ਆ ਕੇ ਉਸੇ ਟਾਈਮ ਤੁਸੀਂ ਸਾਈਨ ਕਰ ਦਿਓ ਤਾਂ ਬਾਅਦ 'ਚ ਤੁਹਾਨੂੰ ਪਛਤਾਣਾ ਪਵੇ। ਸੋ ਦੇਖ ਕੇ ਉਹਦੀ ਪਰਖ ਕਰਨੀ ਬਹੁਤ ਜ਼ਰੂਰੀ ਹੈ।
ਅ, ਜੋਤੀ ਜੀ, ਇੱਕ ਗੱਲ ਹੋਰ ਸੁਣਨ ਦੇ ਵਿੱਚ ਮਿਲਦੀ ਹੈਗੀ ਆ, ਕਿਉਂਕਿ ਇਸ ਇੰਡਸਟਰੀ ਦੇ ਵਿੱਚ ਨਾ ਇੱਕ ਗਰੁੱਪ ਬਣ ਜਾਂਦਾ, ਇੱਕ ਗੈਂਗ ਬਣ ਜਾਂਦਾ, ਅ, ਜਿਹੜੇ ਕਿ ਨਵੇਂ ਪਰਸਨ ਨੂੰ ਅ, ਬੇਸ਼ੱਕ ਜਿੰਨਾ ਮਰਜ਼ੀ ਟੈਲੈਂਟਡ ਹੋਵੇ, ਉਹਨੂੰ ਨਹੀਂ ਲੈਂਦੇ ਹੈਗੇ। ਉਹਦਾ ਕੀ ਕਾਰਨ ਹੈਗਾ ਇਹੋ ਜਿਹਾ ਵੀ ਜਿਹੜਾ ਉਹ ਵੀ ਟੈਲੈਂਟਡ ਹੈ, ਬਟ ਸਾਹਮਣੇ ਵਾਲੇ ਵੀ ਟੈਲੈਂਟਡ ਨੇ, ਉਹਨੂੰ ਕਿਉਂ ਨਹੀਂ ਲੈਂਦੇ ਹੈਗੇ?
ਹਾਂਜੀ, ਬਿਲਕੁਲ ਤੁਸੀਂ ਸਹੀ ਕਿਹਾ। ਕੋਈ ਵੀ ਇੰਡਸਟਰੀ ਹੈ, ਉਹਨੂੰ ਹੁੰਦਾ ਵੀ ਹਾਂ, ਅਸੀਂ ਪੈਸੇ ਲਗਾ ਰਹੇ ਹਾਂ, ਜੇਕਰ ਅਸੀਂ ਕੰਮ ਕਰ ਰਹੇ ਹਾਂ, ਪ੍ਰੋਜੈਕਟ ਬਣਾ ਰਹੇ ਹਾਂ, ਤਾਂ ਕਿਉਂ ਨਾ ਉਹਨਾਂ ਲੋਕਾਂ ਨੂੰ ਹੀ ਲਈਏ ਕਿ ਜਿਹੜੇ ਆਲਰੇਡੀ ਸਾਡੇ ਨਾਲ ਜੁੜੇ ਨੇ। ਉਹਨਾਂ ਨੂੰ ਵੀ ਹੁੰਦਾ ਕਿ ਨਵੇਂ ਟੈਲੈਂਟ ਨੂੰ ਮੌਕਾ ਦਈਏ ਅਸੀਂ, ਬਾਈ ਚਾਂਸ ਉਹ ਨਹੀਂ ਚੱਲੇ ਤਾਂ ਉਹਨਾਂ ਨੂੰ ਲੋਸ ਹੋਏਗਾ। ਸੋ ਇਸ ਕਰਕੇ ਹਰ ਕੋਈ ਕਹਿੰਦਾ ਕਿ ਅਸੀਂ ਸੇਫ ਸਾਈਡ ਚੱਲੀਏ। ਬਟ ਜੇਕਰ ਤੁਸੀਂ ਟੈਲੈਂਟਿਡ ਹੋ ਨਾ, ਤਾਂ ਜ਼ਰੂਰ ਮੌਕਾ ਮਿਲਦਾ। ਦੇਖੋ, ਮੈਂ ਖੁਦ ਇੱਕ ਐਗਜ਼ਾਮਪਲ ਆ, ਮੈਂ ਕਿੱਥੋਂ ਸ਼ੁਰੂ ਕੀਤਾ ਔਰ ਅੱਜ ਮੈਂ ਬਾਲੀਵੁੱਡ ਤੱਕ ਗਈ ਹਾਂ। ਜੇਕਰ ਮੇਰੇ 'ਚ ਟੈਲੈਂਟ ਸੀਗਾ ਤਾਂ ਹੀ ਮੈਨੂੰ ਬਾਲੀਵੁੱਡ ਦਾ ਕੰਮ ਮਿਲਿਆ। ਜੇਕਰ ਤੁਸੀਂ ਟੈਲੈਂਟਿਡ ਹੋ ਨਾ, ਤਾਂ ਰਾਹ ਆਪਣੇ ਆਪ ਆਸਾਨ ਹੋਣਗੇ। ਜ਼ਰੂਰ ਸਮਾਂ ਲੱਗੇਗਾ, ਬਟ ਇੱਕ ਨਾ ਇੱਕ ਦਿਨ ਮੰਜ਼ਿਲ ਜ਼ਰੂਰ ਮਿਲਦੀ ਹੈ।
ਜਿਸ ਤਰ੍ਹਾਂ ਕਿ ਜੋਤੀ ਜੀ ਨੇ ਕਿਹਾ, ਅਗਰ ਤੁਹਾਡੇ 'ਚ ਟੈਲੈਂਟ ਹੈ, ਤੁਹਾਡੇ 'ਚ ਕਲਾਕਾਰੀ ਹੈ, ਤਾਂ ਤੁਹਾਨੂੰ ਕੰਮ ਜ਼ਰੂਰ ਮਿਲੇਗਾ। ਅਗਰ ਤੁਸੀਂ ਕਿਸੇ ਨਾ ਕਿਸੇ ਜ਼ਰੀਏ ਪਾਉਣਾ ਚਾਹੁੰਦੇ ਹੋ, ਸੋ ਤੁਹਾਨੂੰ ਇੱਕ ਸਹੀ ਪਲੇਟਫਾਰਮ ਚੁਣਨਾ ਪਏਗਾ। ਸਹੀ ਪਲੇਟਫਾਰਮ ਦੇ ਉੱਤੇ ਜਾ ਕੇ ਤੁਸੀਂ ਆਪਣਾ ਸਹੀ ਤਰੀਕੇ ਨਾਲ ਕੰਮ ਕਰ ਸਕਦੇ ਹੋ। ਹਾਂ, ਇੱਥੇ ਗਲਤ ਵੀ ਬਹੁਤ ਹੁੰਦਾ ਅਤੇ ਸਹੀ ਵੀ ਬਹੁਤ ਹੁੰਦਾ। ਇਹ ਤੁਸੀਂ ਦੇਖਣਾ ਗਲਤ ਕੀ ਹੈ ਔਰ ਸਹੀ ਕੀ ਹੈ। ਸੋ ਜੋਤੀ ਜੀ, ਅਸੀਂ ਤੁਹਾਡੇ ਆਉਣ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।